ਹਰਿਆਣਾ ਵਿੱਚ ਚੋਣ ਪ੍ਰਚਾਰ ਖਤਮ ਹੋ ਗਿਆ। ਵੋਟਾਂ ਪੈਣ ਤੋਂ ਬਾਅਦ ਵੋਟਾਂ ਦੀ ਗਿਣਤੀ ਹੋਵੇਗੀ, ਪਰ ਕਾਂਗਰਸ ਦੀ ਕੁਮਾਰੀ ਸ਼ੈਲਜਾ ਦੀ ਨਾਰਾਜ਼ਗੀ ਪੂਰੀ ਚੋਣ ਦੌਰਾਨ ਖਤਮ ਨਹੀਂ ਹੋ ਸਕੀ। ਕਾਂਗਰਸ ਨੇ ਹੁੱਡਾ ਗਰੁੱਪ ਨਾਲ ਆਪਣੀ ਦੁਸ਼ਮਣੀ ਖਤਮ ਕਰਨ ਲਈ ਕਈ ਯਤਨ ਕੀਤੇ, ਪਰ ਅੰਤ ਵਿੱਚ ਸਭ ਬੇਕਾਰ ਸਾਬਿਤ ਹੋਏ। ਹੁਣ ਸਿਆਸੀ ਹਲਕਿਆਂ ਵਿੱਚ ਇਹ ਸਵਾਲ ਉੱਠ ਰਿਹਾ ਕਿ ਕੀ ਸ਼ੈਲਜਾ ਦੀ ਨਾਰਾਜ਼ਗੀ ਕਾਰਨ ਕਾਂਗਰਸ ਦੀ ਨੰਬਰ ਗੇਮ ਪ੍ਰਭਾਵਿਤ ਹੋਵੇਗੀ? ਨੱਬੇ ਸੀਟਾਂ ਵਾਲੀ ਹਰਿਆਣਾ ਵਿਧਾਨ ਸਭਾ ਵਿੱਚ ਸਰਕਾਰ ਬਣਾਉਣ ਲਈ ਛਿਆਲੀ ਵਿਧਾਇਕਾਂ ਦੀ ਲੋੜ ਹੈ। ਕੁਮਾਰੀ ਸ਼ੈਲਜਾ ਤੇਰਾਂ ਦਿਨਾਂ ਤੱਕ ਦਿੱਲੀ 'ਚ ਬੈਠੀ ਰਹੀ। ਕਾਂਗਰਸ 'ਚ ਟਿਕਟਾਂ ਦੀ ਵੰਡ ਤੋਂ ਨਾਰਾਜ਼ ਕੁਮਾਰੀ ਸ਼ੈਲਜਾ ਤੇਰਾਂ ਦਿਨਾਂ ਤੱਕ ਦਿੱਲੀ 'ਚ ਬੈਠੀ ਰਹੀ। ਇਸ ਦੌਰਾਨ ਉਹਨਾਂ ਦੇ ਸਮਰਥਕਾਂ ਨੇ ਦਾਅਵਾ ਕੀਤਾ ਕਿ ਸ਼ੈਲਜਾ ਗੁੱਸੇ 'ਚ ਸੀ। ਭਾਜਪਾ ਨੇ ਵੀ ਮੌਕੇ ਦਾ ਫਾਇਦਾ ਉਠਾਉਂਦੇ ਹੋਏ ਸ਼ੈਲਜਾ ਦੇ ਨਾਂ ਤੇ ਦਾਅ ਖੇਡਣਾ ਸ਼ੁਰੂ ਕਰ ਦਿੱਤਾ। ਸਥਿਤੀ ਵਿਗੜਦੀ ਦੇਖ ਕਾਂਗਰਸ ਹਾਈ ਕਮਾਂਡ ਨੇ ਸ਼ੈਲਜਾ ਨਾਲ ਸੰਪਰਕ ਕੀਤਾ। ਮਲਿਕਾਰਜੁਨ ਖੜਗੇ ਅਤੇ ਰਾਹੁਲ ਗਾਂਧੀ ਨੇ ਸ਼ੈਲਜਾ ਨੂੰ ਚੋਣ ਪ੍ਰਚਾਰ ਲਈ ਜਾਣ ਲਈ ਕਿਹਾ। ਦੱਸਿਆ ਜਾਂਦਾ ਕਿ ਦੋਵਾਂ ਆਗੂਆਂ ਨੇ ਉਹਨਾਂ ਨੂੰ ਠੋਸ ਭਰੋਸਾ ਦਿੱਤਾ ਕਿ ਉਹਨਾਂ ਦੇ ਅਧਿਕਾਰਾਂ ਦੀ ਉਲੰਘਣਾ ਨਹੀਂ ਕੀਤੀ ਜਾਵੇਗੀ। ਇਸ ਤੋਂ ਬਾਅਦ ਸ਼ੈਲਜਾ ਨੇ ਪੱਤਰਕਾਰਾਂ ਨਾਲ ਗੱਲਬਾਤ ਸ਼ੁਰੂ ਕੀਤੀ। ਨਾਰਾਜ਼ਗੀ ਦੀਆਂ ਖਬਰਾਂ ਨੂੰ ਖਾਰਜ ਕਰਦੇ ਹੋਏ ਸ਼ੈਲਜਾ ਨੇ ਕਿਹਾ ਕਿ ਮੈਂ ਆਪਣੇ ਸਮਰਥਕਾਂ ਨੂੰ ਮਨਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਅਸੰਧ 'ਚ ਰਾਹੁਲ ਨਾਲ ਰੈਲੀ, ਹੁੱਡਾ ਨਾਲ ਮਿਲਾਇਆ ਹੱਥ। ਛੱਬੀ ਸਤੰਬਰ ਨੂੰ ਸ਼ੈਲਜਾ ਹਰਿਆਣਾ ਵਿੱਚ ਜੰਗ ਦੇ ਮੈਦਾਨ ਵਿੱਚ ਉਤਰੇ। ਉਹਨਾਂ ਨੇ ਸੰਧਵਾ 'ਚ ਰੈਲੀ ਨਾਲ ਸ਼ੁਰੂਆਤ ਕੀਤੀ। ਰਾਹੁਲ ਗਾਂਧੀ ਇੱਥੇ ਮੁੱਖ ਮਹਿਮਾਨ ਸਨ। ਰਾਹੁਲ ਦੇ ਨਾਲ ਇਸ ਰੈਲੀ ਵਿੱਚ ਸਾਬਕਾ ਸੀਐਮ ਭੁਪਿੰਦਰ ਹੁੱਡਾ, ਕਾਂਗਰਸ ਦੇ ਪ੍ਰਦੇਸ਼ ਪ੍ਰਧਾਨ ਚੌਧਰੀ ਉਦੈਪਾਨ ਵੀ ਮੌਜੂਦ ਸਨ। ਦੋਹਾਂ ਨੂੰ ਮੰਚ ਤੇ ਇਕੱਠੇ ਲਿਆ ਕੇ ਰਾਹੁਲ ਨੇ ਇਹ ਸੰਦੇਸ਼ ਦਿੱਤਾ ਕਿ ਕਾਂਗਰਸ 'ਚ ਸਭ ਕੁਝ ਠੀਕ ਹੈ। ਦੋ ਦਿਨ ਬਾਅਦ ਰਾਹੁਲ ਪ੍ਰਿਯੰਕਾ ਨੂੰ ਲੈ ਕੇ ਹਰਿਆਣਾ ਆਇਆ। ਰਾਹੁਲ ਨੇ ਸਟੇਜ ਤੇ ਹੁੱਡਾ ਅਤੇ ਸ਼ੈਲਜਾ ਨਾਲ ਹੱਥ ਮਿਲਾਇਆ। ਇਹ ਤਸਵੀਰ ਕਾਂਗਰਸ ਦੇ ਸੋਸ਼ਲ ਮੀਡੀਆ ਹੈਂਡਲ ਤੇ ਕਾਫੀ ਵਾਇਰਲ ਹੋਈ ਸੀ। ਹੁੱਡਾ ਨਾਲ ਸ਼ੈਲਜਾ ਦੀ ਨਾਰਾਜ਼ਗੀ ਦੂਰ ਨਹੀਂ ਹੋਈ। ਚੋਣ ਪ੍ਰਚਾਰ ਦੇ ਆਖਰੀ ਦਿਨ ਤੱਕ ਸ਼ੈਲਜਾ ਅਤੇ ਹੁੱਡਾ ਵਿਚਾਲੇ ਦੂਰੀ ਘਟਦੀ ਨਜ਼ਰ ਨਹੀਂ ਆ ਰਹੀ ਸੀ। ਨਾ ਹੀ ਸ਼ੈਲਜਾ ਨੇ ਹੁੱਡਾ ਪੱਖੀ ਉਮੀਦਵਾਰਾਂ ਲਈ ਕੋਈ ਵੱਖਰਾ ਪ੍ਰਚਾਰ ਕੀਤਾ ਅਤੇ ਨਾ ਹੀ ਹੁੱਡਾ ਨੇ ਸ਼ੈਲਜਾ ਪੱਖੀ ਉਮੀਦਵਾਰਾਂ ਲਈ ਕੋਈ ਰੈਲੀ ਕੀਤੀ। ਇੰਨਾ ਹੀ ਨਹੀਂ, ਨਾ ਤਾਂ ਹੁੱਡਾ ਦੇ ਪੋਸਟਰ ਤੇ ਸ਼ੈਲਜਾ ਨਜ਼ਰ ਆਈ ਅਤੇ ਨਾ ਹੀ ਸ਼ੈਲਜਾ ਦੇ ਪੋਸਟਰ ਤੇ ਹੁੱਡਾ। ਦੋਵਾਂ ਦੇ ਪੋਸਟਰਾਂ ਤੇ ਸਿਰਫ ਕਾਂਗਰਸ ਹਾਈਕਮਾਂਡ ਹੀ ਨਜ਼ਰ ਆ ਰਹੀ ਸੀ। ਸ਼ੁੱਕਰਵਾਰ ਨੂੰ ਸ਼ੈਲਜਾ ਨੇ ਇੱਕ ਕਦਮ ਅੱਗੇ ਵਧ ਕੇ ਸੀਐਮ ਅਹੁਦੇ ਦਾ ਮੁੱਦਾ ਫਿਰ ਚੁੱਕਿਆ। ਸ਼ੈਲਜਾ ਨੇ ਕਿਹਾ ਕਿ ਜੇਕਰ ਸਰਕਾਰ ਬਣ ਜਾਂਦੀ ਹੈ ਤੇ ਮੁੱਖ ਮੰਤਰੀ ਚੁਣਿਆ ਜਾਂਦਾ ਤਾਂ ਕਾਂਗਰਸ ਮੈਨੂੰ ਨਜ਼ਰਅੰਦਾਜ਼ ਨਹੀਂ ਕਰ ਸਕਦੀ। VOTING ਤੋਂ ਇੱਕ ਦਿਨ ਪਹਿਲਾਂ ਸ਼ੈਲਜਾ ਦੇ ਇਸ ਦਾਅਵੇ ਨੇ ਸਿਆਸੀ ਸੁਰਖੀਆਂ ਵਧਾ ਦਿੱਤੀਆਂ। ਕੀ ਸ਼ੈਲਜਾ ਦੀ ਨਾਰਾਜ਼ਗੀ ਨੰਬਰਾਂ ਦੀ ਖੇਡ ਵੱਲ ਲੈ ਜਾਵੇਗੀ? ਵੱਡਾ ਸਵਾਲ ਇਹ ਹੈ ਕਿ ਜਿਸ ਤਰ੍ਹਾਂ ਸ਼ੈਲਜਾ ਆਪਣੇ ਵਿਚਾਰ ਪ੍ਰਗਟ ਕਰ ਰਹੀ ਹੈ ਅਤੇ ਆਪਣੀ ਨਾਰਾਜ਼ਗੀ ਦਾ ਸੰਕੇਤ ਦੇ ਰਹੀ ਹੈ, ਕੀ ਇਸ ਦਾ ਕਾਂਗਰਸ ਦੀ ਨੰਬਰ ਗੇਮ ਤੇ ਅਸਰ ਪਵੇਗਾ? ਸ਼ੈਲਜਾ ਇਸ ਸਮੇਂ ਸਿਰਸਾ ਸੀਟ ਤੋਂ ਸੰਸਦ ਮੈਂਬਰ ਨੇ। ਉਹ ਇਸ ਤੋਂ ਪਹਿਲਾਂ ਅੰਬਾਲਾ ਤੋਂ ਸੰਸਦ ਮੈਂਬਰ ਰਹਿ ਚੁੱਕੀ ਹੈ। ਦੋਵੇਂ ਲੋਕ ਸਭਾ ਅਧੀਨ ਵੀਹ ਵਿਧਾਨ ਸਭਾ ਸੀਟਾਂ ਤੇ ਨੇ।
ਪਿਛਲੀਆਂ ਚੋਣਾਂ ਵਿੱਚ ਕਾਂਗਰਸ ਨੇ ਦੋਵਾਂ ਥਾਵਾਂ ਤੋਂ ਕੁੱਲ ਸੱਤ ਸੀਟਾਂ ਜਿੱਤੀਆਂ ਸਨ। ਕਾਂਗਰਸ ਨੂੰ ਇਸ ਵਾਰ ਇਥੋਂ ਸ਼ਾਨਦਾਰ ਪ੍ਰਦਰਸ਼ਨ ਦੀ ਉਮੀਦ ਹੈ। ਇਹਨਾਂ ਵੀਹ ਸੀਟਾਂ ਚੋਂ ਨੌਂ ਤੇ ਸ਼ੈਲਜਾ ਸਮਰਥਕਾਂ ਨੂੰ ਟਿਕਟਾਂ ਦਿੱਤੀਆਂ ਗਈਆਂ ਨੇ। ਅਜਿਹੇ 'ਚ ਸਿਰਸਾ ਅਤੇ ਅੰਬਾਲਾ 'ਚ ਸ਼ੈਲਜਾ ਕਾਰਨ ਕਾਂਗਰਸ ਨੂੰ ਨੁਕਸਾਨ ਹੋਣ ਦੀ ਸੰਭਾਵਨਾ ਘੱਟ ਜਾਪਦੀ ਹੈ। ਕਾਂਗਰਸ ਨੇ ਤੰਬਰ ਨੂੰ ਵਾਪਸ ਲੈ ਕੇ ਮਾਸਟਰ ਸਟ੍ਰੋਕ ਖੇਡਿਆ। ਕਾਂਗਰਸ ਹਾਈ ਕਮਾਂਡ ਨੇ ਚੋਣਾਂ ਤੋਂ ਪਹਿਲਾਂ ਹੀ ਤਾਕਤਵਰ ਦਲਿਤ ਨੇਤਾ ਅਸ਼ੋਕ ਤੰਬਰ ਦੀ ਵਾਪਸੀ ਕਰ ਲਈ ਹੈ। ਕਿਹਾ ਜਾ ਰਿਹਾ ਹੈ ਕਿ ਕਾਂਗਰਸ ਇਹ ਬਿਰਤਾਂਤ ਸਿਰਜਣ ਨਹੀਂ ਦੇਣਾ ਚਾਹੁੰਦੀ ਸੀ ਕਿ ਉਹ ਦਲਿਤਾਂ ਦੀ ਇੱਜ਼ਤ ਨਹੀਂ ਕਰਦੀ। ਤੰਬਰ ਦੀ ਘਰ ਵਾਪਸੀ ਨੂੰ ਕੁਮਾਰੀ ਸ਼ੈਲਜਾ ਲਈ ਵੀ ਕੱਟ ਵਜੋਂ ਦੇਖਿਆ ਜਾ ਰਿਹਾ ਹੈ। ਕਾਂਗਰਸ ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਵੀ ਸ਼ੇਅਰ ਕੀਤੀ ਹੈ, ਜਿਸ 'ਚ ਦੱਸਿਆ ਗਿਆ ਕਿ ਕਿਸ ਤਰ੍ਹਾਂ ਦਲਿਤ ਪਿਛਲੇ ਪੰਦਰਾਂ ਸਾਲਾਂ ਤੋਂ ਕਾਂਗਰਸ 'ਚ ਸੂਬਾ ਪ੍ਰਧਾਨ ਨੇ। ਇਸ ਸੂਚੀ ਵਿੱਚ ਮੂਲਚੰਦ, ਅਸ਼ੋਕ ਤੰਬਰ, ਕੁਮਾਰੀ ਸ਼ੈਲਜਾ ਅਤੇ ਉਦੈਪਾਨ ਦੇ ਨਾਂ ਸ਼ਾਮਿਲ ਨੇ।